ਹਾਂਜੀ ਬਈ, ਕੀ ਹਾਲ ਚਾਲ? ਪਿਛਲੀ ਵੀਡੀਓ 'ਚ ਆਪਾਂ Ponzi model scheme ਬਾਰੇ ਗੱਲ ਕੀਤੀ ਕਿ ਕਿੱਦਾਂ ਇਸ ਸਕੀਮ ਨੂੰ ਵਰਤ ਕੇ ਵੱਡੀਆਂ ਵੱਡੀਆਂ ਕੰਪਨੀਆਂ ਭੋਲੇ ਭਾਲੇ ਆਮ ਲੋਕਾਂ ਤੇ ਸਕੀਮ ਪਾ ਜਾਂਦੀਆਂ ਨੇ, ਜਾਣੀ ਲੋਕਾਂ ਦੇ ਅਰਬਾਂ ਖਰਬਾਂ ਰੁਪਏ ਠੱਗ ਕੇ ਭੱਜ ਜਾਂਦੀਆਂ ਨੇ, ਲੋਕਾਂ ਨਾਲ ਠੱਗੀ ਵੱਜ ਜਾਂਦੀ ਹੈ। ਸੋ ਜੇ ਤੁਸੀਂ ਸਿੱਧਾ ਇਸ ਵੀਡੀਓ ਨੂੰ ਵੇਖ ਰਹੇ ਹੋ, ਉਹ ਵਾਲੀ ਵੀਡੀਓ ਨਹੀਂ ਵੇਖੀ, ਤਾਂ ਰਿਕੁਐਸਟ ਕਰਾਂਗੇ ਕਿ ਉਹ ਵੀਡੀਓ ਨੂੰ ਵੀ ਜ਼ਰੂਰ ਵੇਖ ਕੇ ਆਓ, ਤਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਤਰ੍ਹਾਂ ਸਮਝ ਆ ਸਕੇ, ਤੁਹਾਨੂੰ ਪੂਰੀ ਜਾਣਕਾਰੀ ਸਮਝ ਆ ਸਕੇ। ਸੋ ਲਿੰਕ ਵਾਲ ਤੇ ਦਿੱਤਾ ਹੋਇਆ ਜਾਂ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਤੁਸੀਂ ਉਸ ਵੀਡੀਓ ਨੂੰ ਵੇਖੋ। ਤੇ ਅੱਜ ਦੀ ਵੀਡੀਓ ਦੀ ਗੱਲ ਕਰੀਏ ਤਾਂ ਆਪਾਂ ਗੱਲ ਕਰਾਂਗੇ ਅੱਜ ਕਿ ਇਸ ਸਕੀਮ ਦਾ ਨਾਮ ਪੌਂਜੀ ਹੀ ਕਿਉਂ ਪਿਆ, ਪੌਂਜੀ ਨਾਮ ਪਿੱਛੇ ਪੈਣ ਦੀ ਸਾਰੀ ਕਹਾਣੀ, ਤੇ ਉਸ ਤੋਂ ਬਾਅਦ ਕਿੱਦਾਂ ਇਸ ਸਕੀਮ ਨੂੰ ਵਰਤ ਕੇ ਹੁਣ ਤੋਂ ਸੌ ਸਾਲ ਪਹਿਲਾਂ ਇੱਕ ਬੰਦੇ ਨੇ ਲੋਕਾਂ ਨਾਲ ਠੱਗੀ ਮਾਰੀ ਤਾਂ ਬੈਂਕਾਂ ਦੀਆਂ ਬੈਂਕਾਂ ਕੰਗਾਲ ਕਰ ਛੱਡੀਆਂ। ਬੈਂਕਾਂ ਕੋਲ ਆਪਣੇ ਕਰਮਚਾਰੀਆਂ ਨੂੰ ਦੇਣ ਖਾਤਰ ਤਨਖਾਹਾਂ ਨਹੀਂ ਬਚੀਆਂ ਤੇ ਲੋਕਾਂ ਦੇ ਮੋੜਨ ਖਾਤਰ ਪੈਸੇ ਨਹੀਂ ਬਚੇ। ਸੋ ਚਲੋ ਇਸ ਵੀਡੀਓ ਵਿੱਚ ਇਸ ਸਭ ਕਾਸੇ ਦੀ ਕਰੀਏ ਗੱਲਬਾਤ, ਤਾਂ ਕਰੀਏ ਸ਼ੁਰੂਆਤ। ਇਸ ਸਕੀਮ ਦਾ ਨਾਮ ਪੌਂਜੀ ਹੋਣ ਦਾ ਇੱਕੋ ਇੱਕ ਕਾਰਨ ਹੈ ਇਹ ਬੰਦਾ। ਗੌਰ ਨਾਲ ਵੇਖੋ ਇਹ ਬੰਦੇ ਨੂੰ। ਇਹ ਉਹੀ ਬੰਦਾ ਹੈ ਜਿਸ ਬੰਦੇ ਨੇ ਅੱਜ ਤੋਂ ਸੌ ਸਾਲ ਪਹਿਲਾਂ ਲੋਕਾਂ ਦੇ ਨਾਲ ਠੱਗੀ ਮਾਰੀ ਤੇ ਬੈਂਕਾਂ ਦੀਆਂ ਬੈਂਕਾਂ ਕੰਗਾਲ ਕਰਤੀਆਂ। ਇਹ ਬੰਦੇ ਦਾ ਨਾਮ ਹੈ ਚਾਰਲਸ ਪੌਂਜੀ। ਚਾਰਲਸ ਪੌਂਜੀ ਨੇ ਜਦੋਂ ਉਹ ਠੱਗੀ ਮਾਰੀ ਸੀ ਤਾਂ ਦੁਨੀਆ ਦਾ ਇਹੋ ਜਿਹਾ ਕੋਈ ਅਖਬਾਰ ਨਹੀਂ ਬਚਿਆ ਸੀ ਜਿਸ 'ਚ ਇਹਦੀ ਖਬਰ ਨਾ ਲੱਗੀ ਹੋਵੇ, ਜਿਸ 'ਚ ਇਹਦੀ ਫੋਟੋ ਨਾ ਲੱਗੀ ਹੋਵੇ। ਹਰ ਅਖਬਾਰ ਦੇ ਫਰੰਟ ਪੰਨੇ ਤੇ ਚਾਰਲਸ ਪੌਂਜੀ ਦੀ ਫੋਟੋ ਛਪੀ ਹੋਈ ਸੀ ਤੇ ਇਸ ਦੀ ਉਹ ਸਕੀਮ ਇੰਨੀ ਮਸ਼ਹੂਰ ਹੋ ਗਈ, ਇਹ ਵੀ ਇੰਨਾ ਮਸ਼ਹੂਰ ਹੋ ਗਿਆ ਕਿ ਉਸ ਤੋਂ ਸੌ ਸਾਲ ਬਾਅਦ ਅੱਜ ਵੀ ਇਸੇ ਸਕੀਮ ਨੂੰ ਵਰਤ ਕੇ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਠੱਗ ਲੋਕਾਂ ਦੇ ਨਾਲ ਠੱਗੀ ਮਾਰ ਜਾਂਦੇ ਨੇ ਤੇ ਠੱਗੀ ਮਾਰ ਕੇ ਲੋਕਾਂ ਦਾ ਅਰਬਾਂ ਖਰਬਾਂ ਰੁਪਇਆ ਲੈ ਕੇ ਫਰਾਰ ਹੋ ਜਾਂਦੇ ਨੇ। ਹੁਣ ਦੇ ਠੱਗਾਂ ਦੀਆਂ ਠੱਗੀਆਂ 'ਚ ਬਸ ਇੰਨਾ ਕੁ ਫਰਕ ਹੁੰਦਾ ਕਿ ਉਹ ਜ਼ਮਾਨੇ ਦੇ ਹਿਸਾਬ ਦੇ ਨਾਲ ਮਾੜਾ ਮੋਟਾ ਮਿਰਚ ਮਸਾਲਾ ਇਸ ਵਿੱਚ ਪਾ ਦਿੰਦੇ ਨੇ ਜਾਂ ਇਸ ਦਾ ਨਾਮ ਚੇਂਜ ਕਰ ਦਿੰਦੇ ਨੇ। ਜਿਵੇਂ ਆਪਾਂ ਪਿਛਲੀ ਵੀਡੀਓ 'ਚ ਵੇਖਿਆ ਕਿ ਇਸ ਨੂੰ ਬਹੁਤ ਬੰਦੇ pyramid model scheme ਵੀ ਕਹਿ ਦਿੰਦੇ ਨੇ ਤੇ ਲੋਕਾਂ ਨੂੰ ਭੁਲੇਖਾ ਪਾ ਕੇ ਲੋਕਾਂ ਨਾਲ ਠੱਗੀ ਮਾਰ ਜਾਂਦੇ ਨੇ। ਜੇ ਆਪਾਂ ਗੱਲ ਕਰੀਏ ਕਿ ਅੱਜ ਕੱਲ ਆਨਲਾਈਨ ਜ਼ਮਾਨਾ ਚੱਲ ਰਿਹਾ ਤੇ ਆਨਲਾਈਨ ਜ਼ਮਾਨੇ ਦੇ ਵਿੱਚ ਲੋਕਾਂ ਨਾਲ ਇਸ ਸਕੀਮ ਨੂੰ ਵਰਤ ਕੇ ਆਨਲਾਈਨ ਹੀ ਠੱਗੀਆਂ ਮਾਰੀਆਂ ਜਾਂਦੀਆਂ ਨੇ। ਸੋ ਜੇ ਇਸ ਚਾਰਲਸ ਪੌਂਜੀ ਬਾਰੇ ਗੱਲ ਕਰੀਏ ਤਾਂ ਇਸ ਦੀ ਇਹੋ ਜਿਹੀ ਜ਼ਿੰਦਗੀ ਸੀ ਕਿ ਬਹੁਤ ਉਥਲ-ਪੁਥਲ ਸੀ ਇਸ ਦੀ ਜ਼ਿੰਦਗੀ ਦੇ ਵਿੱਚ। ਜਿਵੇਂ ਇਹ ਕਦੇ ਤਾਂ ਬਹੁਤ ਅਮੀਰ ਹੋ ਜਾਂਦਾ ਸੀ ਤੇ ਕਦੇ ਇੱਥੋਂ ਤੱਕ ਨੌਬਤ ਆ ਜਾਂਦੀ ਸੀ ਕਿ ਇਹਨੂੰ ਰੈਸਟੋਰੈਂਟਸ ਵਿੱਚ ਭਾਂਡੇ ਮਾਂਜਣੇ ਪੈ ਜਾਂਦੇ ਸੀ। ਇਸ ਦੀ ਸਾਰੀ ਜ਼ਿੰਦਗੀ ਤੇ ਆਪਾਂ ਝਾਤ ਮਾਰਾਂਗੇ, ਸਾਰੀ ਗੱਲ ਨੂੰ ਸਮਝਾਂਗੇ ਕਿ ਕਿਵੇਂ ਕਿਵੇਂ ਇਹ ਚੱਲੀ ਗਿਆ, ਅੱਗੇ ਵਧੀ ਗਿਆ ਤੇ ਕਿਵੇਂ ਕਿਵੇਂ ਇਹ ਲੋਕਾਂ ਨਾਲ ਠੱਗੀਆਂ ਵੀ ਮਾਰਦਾ ਗਿਆ। ਸੋ ਅਠਾਰਾਂ ਸੌ ਬਿਆਸੀ ਦੇ ਵਿੱਚ ਮਾਰਚ ਮਹੀਨੇ ਦੀ ਤਿੰਨ ਤਰੀਕ ਨੂੰ ਇਹ ਇਟਲੀ 'ਚ ਜਨਮ ਲੈਂਦਾ ਤੇ ਜਨਮ ਵੀ ਲੈਂਦਾ ਪੂਰੇ ਰਿਚ ਪਰਿਵਾਰ ਦੇ ਵਿੱਚ, ਜਾਣੀ ਇਟਲੀ ਦੇ ਦਸ ਰਿਚੈਸਟ ਫੈਮਲੀਜ਼ ਦੇ ਵਿੱਚੋਂ ਇੱਕ ਫੈਮਿਲੀ ਸੀ ਉਹ ਜਿਹ 'ਚ ਇਹਨੇ ਜਨਮ ਲਿਆ। ਪੂਰੀ ਠਾਠ-ਬਾਠ ਭਰੀ ਜ਼ਿੰਦਗੀ, ਐਸ਼ ਪ੍ਰਸਤੀ ਭਰੀ ਜ਼ਿੰਦਗੀ ਤੇ ਪੂਰਾ ਮਤਲਬ ਟੌਪ ਦਾ ਰਹਿਣਾ ਸਹਿਣਾ। ਪਰ ਜਦੋਂ ਨੂੰ ਇਹ ਵੱਡਾ ਹੁੰਦਾ ਗਿਆ ਤੇ ਜਵਾਨੀ 'ਚ ਪੈਰ ਧਰਿਆ ਇਹਨੇ, ਤਾਂ ਇਸ ਦਾ ਪਰਿਵਾਰ ਬਹੁਤ ਗਰੀਬ ਹੋ ਚੁੱਕਿਆ ਸੀ, ਜਾਣੀ ਸੜਕ ਤੇ ਹੀ ਆ ਚੁੱਕਿਆ ਸੀ, ਕਿਉਂਕਿ ਇਹਨਾਂ ਦਾ ਵੱਡਾ ਬਿਜ਼ਨਸ ਸੀਗਾ ਤੇ ਉਸ ਬਿਜ਼ਨਸ ਦੇ ਵਿੱਚ ਇਹਨਾਂ ਦੇ ਪਰਿਵਾਰ ਨੇ ਧਿਆਨ ਨਹੀਂ ਦਿੱਤਾ। ਸਾਰਾ ਪਰਿਵਾਰ ਐਸ਼ ਪ੍ਰਸਤੀ ਵਿੱਚ ਲੱਗਿਆ ਰਹਿੰਦਾ ਸੀ। ਤਾਂ ਹੌਲੀ-ਹੌਲੀ ਕਰਦਾ ਕਰਾਉਂਦਾ ਇਹਨਾਂ ਦਾ ਸਾਰਾ ਬਿਜ਼ਨਸ ਚੌਪਟ ਹੋ ਗਿਆ, ਸਾਰਾ ਬਿਜ਼ਨਸ ਡੁੱਬ ਗਿਆ। ਜਦੋਂ ਪੌਂਜੀ ਨੇ ਆਪਦੀ ਸਕੂਲਿੰਗ ਪੂਰੀ ਕੀਤੀ ਤਾਂ ਪਰਿਵਾਰ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਇਸ ਨੂੰ ਅੱਗੇ ਕਾਲਜ ਦੇ ਵਿੱਚ ਪੜ੍ਹਾ ਸਕੇ। ਸੋ ਇਹ ਪੜ੍ਹਨੋਂ ਹਟ ਜਾਂਦਾ ਤੇ ਇੱਕ ਡਾਕ ਘਰ ਦੇ ਵਿੱਚ ਡਾਕੀਏ ਦੀ ਜੌਬ ਕਰਨ ਲੱਗ ਜਾਂਦਾ, ਜਾਣੀ ਪੋਸਟਮੈਨ ਬਣ ਜਾਂਦਾ, ਚਿੱਠੀਆਂ ਵੰਡਦਾ ਰਹਿੰਦਾ ਤੇ ਰੋਜ਼ ਇਹ ਕੰਮ ਕਰਦਾ ਰਹਿੰਦਾ ਤੇ ਸਾਲ ਨਿਕਲ ਜਾਂਦਾ। ਉਸ ਪੈਸਿਆਂ ਦੇ ਨਾਲ, ਤਨਖਾਹ ਦੇ ਪੈਸਿਆਂ ਦੇ ਨਾਲ ਵੀ ਇਹ ਐਸ਼ ਪ੍ਰਸਤੀ ਹੀ ਕਰਦਾ। ਪਰ ਉਸ ਤੋਂ ਬਾਅਦ ਸਾਲ ਬਾਅਦ ਇਸ ਦਾ ਪਰਿਵਾਰ ਆਸੇ-ਪਾਸਿਓਂ ਕੁਝ ਪੈਸਿਆਂ ਦਾ ਅਰੇਂਜਮੈਂਟ ਕਰਦਾ ਤੇ ਆਪਣੇ ਪਰ ਬੱਚੇ ਨੂੰ ਹੋਰ ਅੱਗੇ ਪੜ੍ਹਾਉਣ ਦੀ ਸੋਚਦਾ, ਜਾਣੀ ਕਾਲਜ ਵਿੱਚ ਇਸ ਦੀ ਐਡਮਿਸ਼ਨ ਕਰਾ ਦਿੰਦਾ। ਜਿਵੇਂ ਹਰ ਇੱਕ ਹੁਣ ਦੇ ਜ਼ਮਾਨੇ ਦੇ ਵਿੱਚ ਵੀ ਹਰ ਮਾਂ-ਪਿਓ ਨੂੰ ਹੁੰਦਾ ਕਿ ਮੈਂ ਆਪਦੇ ਜਵਾਕ ਨੂੰ ਚੰਗਾ ਪੜ੍ਹਾਵਾਂ ਲਿਖਾਵਾਂ, ਜਾਣੀ ਹਰ ਵਾਹ ਲਾਉਂਦਾ ਹਰ ਮਾਂ-ਪਿਓ ਆਪਦੇ ਜਵਾਕ ਨੂੰ ਪੜ੍ਹਾਉਣ ਲਈ। ਉਸੇ ਤਰ੍ਹਾਂ ਇਸ ਦੇ ਪਰਿਵਾਰ ਨੇ ਵੀ ਪੈਸਿਆਂ ਦਾ ਅਰੇਂਜਮੈਂਟ ਕੀਤਾ ਤੇ ਇਸ ਨੂੰ ਸਕੂਲ ਵਿੱਚ ਪੜ੍ਹਨ ਪਾ ਦਿੱਤਾ, ਇਸ ਦੀ ਐਡਮਿਸ਼ਨ ਕਰਾ ਦਿੱਤੀ ਤਾਂ ਕਿ ਇਹ ਆਪਦੀ ਗ੍ਰੈਜੂਏਸ਼ਨ ਪੂਰੀ ਕਰ ਸਕੇ। ਪਰ ਇਸ ਨੇ ਪੜ੍ਹਨਾ ਲਿਖਣਾ ਤਾਂ ਕੀ ਸੀ, ਇਹ ਜੋ ਵੀ ਇਹਨੂੰ ਪੈਸੇ ਮਿਲਦੇ ਘਰੋਂ ਆਪਦੀਆਂ ਕਾਪੀਆਂ ਕਿਤਾਬਾਂ ਖਰੀਦਣ ਖਾਤਰ ਜਾਂ ਸਕੂਲ ਦੀ ਫੀਸ ਭਰਨ ਖਾਤਰ, ਤਾਂ ਇਹ ਉਹਨਾਂ ਪੈਸਿਆਂ ਦੇ ਨਾਲ ਐਸ਼ ਪ੍ਰਸਤੀ ਹੀ ਕਰਦਾ, ਦਾਰੂ ਪੀਂਦਾ, ਜੂਆ ਖੇਡਦਾ ਜਾਂ ਨਵੀਆਂ-ਨਵੀਆਂ ਗਰਲਫਰੈਂਡਸ ਬਣਾਉਂਦਾ ਤੇ ਉਹਨਾਂ ਨੂੰ ਨਿੱਤ ਨਵੀਂ ਜਗ੍ਹਾ ਘੁਮਾਉਂਦਾ। ਜਾਣੀ ਇਹ ਪੂਰਾ ਐਸ਼ ਪ੍ਰਸਤੀ 'ਚ ਰਹਿੰਦਾ ਸੀ, ਕੋਈ ਲੈਕਚਰ ਨਹੀਂ ਲਾਉਂਦਾ ਸੀਗਾ। ਤੇ ਲੈਕਚਰ ਨਹੀਂ ਲਾਉਂਦਾ ਸੀ ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਪੇਪਰਾਂ ਵਿੱਚ ਨਹੀਂ ਬੈਠਣ ਦਿੱਤਾ ਜਾਂਦਾ ਸੀ। ਤੇ ਇਦਾਂ ਇਦਾਂ ਚਾਰ ਸਾਲ ਬੀਤਦੇ ਗਏ। ਜਦੋਂ ਚਾਰ ਸਾਲਾਂ ਬਾਅਦ ਇਸ ਦੇ ਬੈਚਮੇਟਸ, ਇਸ ਦੇ ਕਲਾਸਮੇਟਸ ਡਿਗਰੀ ਲੈ ਰਹੇ ਸੀ ਤਾਂ ਇਹ ਪਾਸੇ ਤੇ ਖੜਾ ਦੇਖ ਰਿਹਾ ਸੀ, ਕਿਉਂਕਿ ਇਹਨੂੰ ਡਿਗਰੀ ਨਹੀਂ ਮਿਲੀ। ਡਿਗਰੀ ਇਸ ਕਰਕੇ ਨਹੀਂ ਮਿਲੀ ਕਿ ਇਹਦੀ ਅਟੈਂਡੈਂਸ ਨਹੀਂ ਪੂਰੀ ਸੀ, ਇਹਨੇ ਫੀਸਾਂ ਨਹੀਂ ਭਰੀਆਂ ਸੀ। ਸੋ ਇਸ ਗੱਲ ਦਾ ਪਤਾ ਜਦੋਂ ਇਸ ਦੇ ਪਰਿਵਾਰ ਨੂੰ ਲੱਗਿਆ ਤਾਂ ਇਹਦਾ ਪਰਿਵਾਰ ਬੜਾ ਦੁਖੀ ਹੋਇਆ, ਉਹਨਾਂ ਦਾ ਬੜਾ ਮਨ ਟੁੱਟਿਆ ਕਿ ਇਹ ਸਾਡਾ ਮੁੰਡਾ ਕਿਹੜੇ ਰਾਹਾਂ ਤੇ ਤੁਰ ਪਿਆ। ਹੁਣ ਇਸ ਦਾ ਪਰਿਵਾਰ ਇਹ ਸੋਚਾਂ 'ਚ ਪਿਆ ਹੋਇਆ ਸੀ ਕਿ ਕਿੱਦਾਂ ਇਸ ਨੂੰ ਟਰੈਕ ਤੇ ਲਿਆਂਦਾ ਜਾਵੇ, ਕਿੱਦਾਂ ਇਸ ਦੀ ਜਿਹੜੀ ਐਸ਼ਪ੍ਰਸਤੀ ਆ ਉਹ ਘੱਟ ਕਰਾਈ ਜਾਵੇ ਤੇ ਇਸ ਨੂੰ ਆਮ ਨੌਜਵਾਨ ਮੁੰਡੇ ਕੁੜੀਆਂ ਦੀ ਤਰ੍ਹਾਂ ਜ਼ਿੰਦਗੀ ਜਿਉਣੀ ਸਿਖਾਈ ਜਾਵੇ। ਸੋ ਇਸ ਦਾ ਪਰਿਵਾਰ ਕੀ ਕਰਦਾ ਕਿ ਜਿਵੇਂ ਹੁਣ ਨੌਜਵਾਨ ਮੁੰਡੇ ਕੁੜੀਆਂ ਆਪਣੇ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਲਈ ਜਾਂਦੇ ਨੇ ਆਪਣੇ ਮੁਲਕ ਦੇ ਵਿੱਚੋਂ, ਸੇਮ ਇਸੇ ਤਰ੍ਹਾਂ ਉਸ ਸਮੇਂ ਇਟਲੀ ਦੇ ਵਿੱਚੋਂ ਬਹੁਤ ਨੌਜਵਾਨ ਮੁੰਡੇ ਕੁੜੀਆਂ ਜਾਂਦੇ ਸੀ ਅਮਰੀਕਾ, ਯੂ ਐਸ ਏ। ਉੱਥੇ ਉਹ ਜਾ ਕੇ ਕੰਮ ਕਰਦੇ, ਪੈਸੇ ਕਮਾਉਂਦੇ, ਕਈ ਉੱਥੇ ਹੀ ਸੈਟਲ ਹੋ ਜਾਂਦੇ ਤੇ ਕਈ ਮੁੜ ਪੈਸੇ ਕਮਾ ਕੇ ਆਪਣੇ ਵਤਨ ਆ ਜਾਂਦੇ। ਸੋ ਇਸ ਦਾ ਪਰਿਵਾਰ ਕੁਝ ਕੁ ਪੈਸਿਆਂ ਦਾ ਅਰੇਂਜਮੈਂਟ ਕਰਦਾ। ਦੁਬਾਰਾ ਤੋਂ ਇਹਦੇ ਕਾਲਜ ਵੇਲੇ ਵੀ ਕੀਤਾ ਸੀ ਅਰੇਂਜਮੈਂਟ, ਔਖੇ ਹੋ ਕੇ ਪੈਸੇ ਦਿੱਤੇ ਸੀ, ਤੇ ਇਸ ਵਾਰ ਫਿਰ ਕਰਦਾ ਅਰੇਂਜਮੈਂਟ ਪੈਸਿਆਂ ਦਾ ਤੇ ਇਸ ਨੂੰ ਅਮਰੀਕਾ ਭੇਜ ਦਿੰਦਾ। ਇਹ ਸਾਲ ਉੱਨੀ ਸੌ ਤਿੰਨ ਸੀ, ਜਾਣੀ ਇਸ ਦੀ ਉਮਰ ਉਦੋਂ ਇੱਕੀ ਸਾਲ ਦੀ ਸੀ। ਇੱਕੀ ਸਾਲਾਂ ਦੀ ਉਮਰ 'ਚ ਇਹ ਅਮਰੀਕਾ ਦੇ ਬੋਸਟਨ ਸ਼ਹਿਰ ਆ ਜਾਂਦਾ। ਬੋਸਟਨ ਸ਼ਹਿਰ ਦੇ ਵਿੱਚ ਆ ਕੇ ਆਸੇ-ਪਾਸੇ ਘੁੰਮਦਾ ਫਿਰਦਾ ਤੇ ਨੌਕਰੀ ਦੀ ਭਾਲ ਕਰਦਾ। ਨੌਕਰੀ ਦੀ ਭਾਲ ਕਰਦਾ ਹੋਇਆ ਇਹ ਬਹੁਤ ਥਾਂ ਤੇ ਆਪਦੇ ਰਿਜ਼ਿਊਮਸ ਵਗੈਰਾ ਦਿੰਦਾ ਤੇ ਬਹੁਤ ਮੱਥਾ ਮਾਰਦਾ, ਪਰ ਇਹਨੂੰ ਕੋਈ ਨੌਕਰੀ ਨਹੀਂ ਮਿਲਦੀ। ਤਾਂ ਇਹ ਇੱਕ ਦਿਨ ਇੱਕ ਰੈਸਟੋਰੈਂਟ ਮੂਹਰ ਦੀ ਲੰਘ ਰਿਹਾ ਹੁੰਦਾ ਤਾਂ ਇਸ ਨੂੰ ਇੱਕ ਉੱਥੇ ਪਰਚਾ ਲੱਗਿਆ ਦਿਖਾਈ ਦਿੰਦਾ, ਨੋਟਿਸ ਲੱਗਿਆ ਦਿਖਾਈ ਦਿੰਦਾ, ਜਿੱਥੇ ਲਿਖਿਆ ਹੁੰਦਾ ਕਿ ਇੱਥੇ ਡਿਸ਼ਵਾਸ਼ਰ ਦੀ ਲੋੜ ਆ, ਜਾਣੀ ਭਾਂਡੇ ਮਾਂਜਣ ਵਾਲੇ ਬੰਦੇ ਦੀ ਲੋੜ ਆ। ਤਾਂ ਇਹ ਉੱਥੇ ਉਹ ਨੌਕਰੀ ਜੁਆਇਨ ਕਰ ਲੈਂਦਾ, ਭਾਂਡੇ ਮਾਂਜਣੇ ਸ਼ੁਰੂ ਕਰ ਦਿੰਦਾ। ਜਦੋਂ ਇਹ ਭਾਂਡੇ ਮਾਂਜਦਾ ਤਾਂ ਇਸ ਨੂੰ ਉਹ ਭਾਂਡੇ ਬਾਹਲਾ ਚਿਰ ਨਹੀਂ ਮਾਂਜਣੇ ਪੈਂਦੇ, ਕਿਉਂਕਿ ਉਸ ਰੈਸਟੋਰੈਂਟ ਦਾ ਮੈਨੇਜਰ ਇਸ ਦੀ ਇੱਕ ਖੂਬੀ ਨੋਟ ਕਰਦਾ। ਇਸ ਬੰਦੇ ਵਿੱਚ ਇੱਕ ਬਹੁਤ ਵੱਡੀ ਖੂਬੀ ਸੀ। ਉਹ ਖੂਬੀ ਸੀ, ਇਹ ਹਰ ਕਿਸੇ ਨੂੰ ਆਪਦੀ ਗੱਲ ਮਨਵਾ ਸਕਦਾ ਸੀ, ਜਾਣੀ ਬੰਦੇ ਨੂੰ ਕਨਵਿੰਸ ਕਰ ਸਕਦਾ ਸੀ ਆਪਦੀ ਕਮਿਊਨੀਕੇਸ਼ਨ ਸਕਿੱਲ ਦੇ ਨਾਲ। ਇਸ ਬੰਦੇ ਦੀ ਗੱਲਬਾਤ ਕਰਨ ਦਾ ਤਰੀਕਾ, ਸਲੀਕਾ ਇੰਨਾ ਸੀ ਇਸ ਬੰਦੇ ਨੂੰ ਕਿ ਇਹ ਹਰ ਬੰਦੇ ਨੂੰ ਕਨਵਿੰਸ ਕਰ ਲੈਂਦਾ ਸੀ। ਸੋ ਇਸ ਦੀ ਇਸੇ ਸਕਿੱਲ ਦੀ ਪਹਿਚਾਣ ਕਰਕੇ ਰੈਸਟੋਰੈਂਟ ਦਾ ਮੈਨੇਜਰ ਇਸ ਨੂੰ ਵੇਟਰ ਦੇ ਤੌਰ ਤੇ ਕੰਮ ਦੇ ਦਿੰਦਾ। ਜਾਣੀ ਹੁਣ ਇਹ ਡਿਸ਼ ਵਾਸ਼ਰ ਤੋਂ ਵੇਟਰ ਬਣ ਚੁੱਕਿਆ ਸੀ। ਵੇਟਰ ਦੀ ਵਰਦੀ ਪਾ ਕੇ ਇਹ ਉਹ ਨੌਕਰੀ ਸ਼ੁਰੂ ਕਰ ਦਿੰਦਾ। ਉਸ ਨੌਕਰੀ ਦੇ ਦੌਰਾਨ ਇਹ ਅੱਡ ਅੱਡ ਗ੍ਰਾਹਕ ਜਿਹੜੇ ਉੱਥੇ ਆਉਂਦੇ ਸੀ, ਉਹਨਾਂ ਨਾਲ ਮਿਲਣਾ ਗਿਲਣਾ ਸ਼ੁਰੂ ਕਰ ਦਿੰਦਾ ਤੇ ਕੁਛ ਹੀ ਸਮੇਂ ਦੇ ਵਿੱਚ ਜਿਹੜੇ ਗ੍ਰਾਹਕ ਰੋਜ਼ ਆਉਂਦੇ ਸੀਗੇ, ਉਹਨਾਂ ਗ੍ਰਾਹਕਾਂ ਦੇ ਨਾਲ ਇਹਦੀ ਨੇੜਤਾ ਵੱਧ ਜਾਂਦੀ ਹੈ, ਜਾਣ ਪਹਿਚਾਣ ਹੋ ਜਾਂਦੀ ਹੈ। ਉਸ ਜਾਣ ਪਹਿਚਾਣ ਹੋਣ ਦਾ ਇਹ ਨਜਾਇਜ਼ ਫਾਇਦਾ ਚੱਕਣਾ ਸ਼ੁਰੂ ਕਰਦਾ ਉਦੋਂ ਕਿ ਗ੍ਰਾਹਕਾਂ ਦੇ ਨਾਲ ਇਹ ਗੱਲਬਾਤ ਕਰਦਾ ਕਿ ਤੁਸੀਂ ਵੀ ਰੋਜ਼ ਇੱਥੇ ਖਾਣਾ ਖਾਣ ਆਉਂਦੇ ਹੋ, ਮੈਂ ਵੀ ਇੱਥੇ ਰੋਜ਼ ਤੁਹਾਨੂੰ ਖਾਣਾ ਖਵਾਉਣਾ ਹੈ, ਕਿਉਂ ਨਾ ਇਹ ਕੀਤਾ ਜਾਵੇ ਕਿ ਜਿਹੜਾ ਖਾਣਾ ਤੁਸੀਂ ਇੱਥੇ ਮਹਿੰਗੇ ਰੇਟ ਦੇ ਵਿੱਚ ਖਾਂਦੇ ਹੋ, ਤੁਸੀਂ ਇਹਦਾ ਬਿੱਲ ਕੱਲਾ ਮੈਨੂੰ ਦੇ ਦਿਆ ਕਰੋ, ਮੈਂ ਆਪਦੀ ਜੇਬ 'ਚ ਪਾ ਲਿਆ ਕਰੂੰ ਤੇ ਮੈਂ ਤੁਹਾਨੂੰ ਮੈਨੇਜਮੈਂਟ ਤੋਂ ਚੋਰੀਓਂ ਰੈਸਟੋਰੈਂਟ ਦੀ ਤੋਂ ਤੁਹਾਨੂੰ ਖਾਣਾ ਦੇ ਦਿਆ ਕਰੂੰ। ਸੋ ਉਹਨਾਂ ਨੂੰ ਵੀ ਫਾਇਦਾ ਹੁੰਦਾ, ਉਹ ਵੀ ਇਹ ਇਸ ਦੀ ਇਹ ਗੱਲ ਮੰਨ ਜਾਂਦੇ ਆ। ਇਸ ਦੀ ਇਹ ਗੱਲ ਮੰਨ ਕੇ ਗ੍ਰਾਹਕ ਕੀ ਕਰਦੇ ਆ, ਇਸ ਤੋਂ ਉਹ ਘੱਟ ਪੈਸਿਆਂ ਦਾ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਆ ਤੇ ਇਸ ਨੂੰ ਉਹ ਥੋੜੇ ਪੈਸੇ ਜਿਹੜੇ ਦਿੰਦੇ ਆ, ਉਹ ਪੈਸੇ ਇਹ ਆਪਦੀ ਜੇਬ 'ਚ ਪਾ ਲੈਂਦਾ। ਪਰ ਇਸ ਦਾ ਇਹ ਕੰਮ ਬਹੁਤ ਲੰਮਾ ਸਮਾਂ ਨਹੀਂ ਚੱਲਦਾ। ਚੋਰੀ ਤਾਂ ਆਖਰ ਫੜੀ ਜਾਂਦੀ ਹੈ। ਚੋਰੀ ਇਸ ਦੀ ਫੜੀ ਜਾਂਦੀ ਹੈ, ਮੈਨੇਜਮੈਂਟ ਨੂੰ ਸ਼ੱਕ ਹੁੰਦਾ ਤਾਂ ਮੈਨੇਜਮੈਂਟ ਕੀ ਕਰਦੀ ਆ, ਇਸ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੀ ਹੈ। ਜਦੋਂ ਇਸ ਤੇ ਨਿਗਾਹ ਰੱਖੀ ਜਾਂਦੀ ਹੈ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਇਸ ਨੂੰ ਰੰਗੇ ਹੱਥੀਂ ਫੜਿਆ ਜਾਂਦਾ।
ਤੇ ਉਸ ਤੋਂ ਬਾਅਦ ਇਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਨੌਕਰੀ ਤੋਂ ਇਸ ਨੂੰ ਇਸ ਕਦਰ ਕੱਢਿਆ ਗਿਆ ਕਿ ਆਸੇ-ਪਾਸੇ ਉਸ ਸ਼ਹਿਰ ਦੇ ਸਾਰੇ ਰੈਸਟੋਰੈਂਟਸ, ਸਾਰੇ ਹੋਟਲਸ, ਸਾਰੇ ਢਾਬੇ, ਸਾਰਾ ਕੁਝ ਇਹ ਛਾਣ ਮਾਰਦਾ, ਸਾਰੀਆਂ ਦੁਕਾਨਾਂ, ਪਰ ਇਸ ਨੂੰ ਨੌਕਰੀ ਨਹੀਂ ਦਿੱਤੀ ਜਾਂਦੀ, ਕਿਉਂਕਿ ਉਸ ਰੈਸਟੋਰੈਂਟ ਦੀ ਮੈਨੇਜਮੈਂਟ ਨੇ ਇਸ ਦਾ ਹਰ ਜਗ੍ਹਾ ਇਹ ਪ੍ਰਚਾਰ ਕੀਤਾ ਹੁੰਦਾ ਕਿ ਇਸ ਬੰਦੇ ਨੂੰ ਅਸੀਂ ਡਿਸ਼ਵਾਸ਼ਰ ਦੇ ਤੌਰ ਤੇ ਰੱਖਿਆ, ਉਸ ਤੋਂ ਬਾਅਦ ਇਸ ਦੀ ਅਸੀਂ ਕਦਰ ਕੀਤੀ, ਇਸ ਦੀ ਕਮਿਊਨੀਕੇਸ਼ਨ ਸਕਿੱਲ ਦੀ, ਤੇ ਇਸ ਨੂੰ ਵੇਟਰ ਦਾ ਕੰਮ ਦਿੱਤਾ, ਇਹਦੇ ਪੈਸੇ ਵੀ ਵਧਾਏ, ਇਹਦੀ ਤਨਖਾਹ ਵੀ ਵਧਾਈ, ਪਰ ਇਹ ਬੰਦੇ ਨੇ ਸਾਡੀ ਸ਼ਰੀਫੀ ਦਾ, ਸਾਡੀ ਮਦਦ ਦਾ ਨਜਾਇਜ਼ ਫਾਇਦਾ ਚੱਕਿਆ ਤੇ ਸਾਨੂੰ ਹੀ ਚੂਨਾ ਲਾਉਣਾ ਸ਼ੁਰੂ ਕਰਤਾ। ਸੋ ਇਹ ਇੰਨਾ ਬਦਨਾਮ ਹੋ ਗਿਆ ਸੀ ਕਿ ਇਹਨੂੰ ਕੋਈ ਨੌਕਰੀ ਨਹੀਂ ਮਿਲਦੀ ਤੇ ਇਹ ਭੁੱਖਾ ਮਰਨਾ ਸ਼ੁਰੂ ਹੋ ਜਾਂਦਾ। ਭੁੱਖਾ ਮਰਦਾ ਮਰਦਾ ਇਹ ਹੁਣ ਉਸ ਸ਼ਹਿਰ ਨੂੰ ਛੱਡਣ ਦਾ ਫੈਸਲਾ ਕਰ ਲੈਂਦਾ। ਜਦੋਂ ਸ਼ਹਿਰ ਨੂੰ ਛੱਡਣ ਲੱਗਦਾ ਤਾਂ ਇਸ ਦੇ ਦਿਮਾਗ 'ਚ ਆਉਂਦਾ ਕਿ ਕਿਉਂ ਨਾ ਦੇਸ਼ ਹੀ ਛੱਡਿਆ ਜਾਵੇ। ਸੋ ਇਹ ਹੁਣ ਅਮਰੀਕਾ ਛੱਡ ਕੇ ਕੈਨੇਡਾ ਮੂਵ ਹੋਣ ਦਾ ਮਨ ਬਣਾ ਲੈਂਦਾ ਤੇ ਥੋੜੇ ਸਮੇਂ ਦੇ ਵਿੱਚ ਹੀ ਇਹ ਆਪਦੇ ਲਿਹਾਜ਼ੀਆਂ ਗਿਹਾਜ਼ੀਆਂ ਤੋਂ, ਆਪਦੇ ਆਸੇ-ਪਾਸੇ ਤੋਂ ਕੁਝ ਪੈਸਿਆਂ ਦਾ ਅਰੇਂਜਮੈਂਟ ਕਰਦਾ, ਕੁਝ ਪੈਸੇ ਉਧਾਰ ਫੜਦਾ ਤੇ ਕੈਨੇਡਾ ਆ ਜਾਂਦਾ। ਕੈਨੇਡਾ ਆ ਕੇ ਇਹ ਨੌਕਰੀ ਦੀ ਫਿਰ ਤੋਂ ਤਲਾਸ਼ ਸ਼ੁਰੂ ਕਰ ਦਿੰਦਾ। ਨੌਕਰੀ ਦੀ ਤਲਾਸ਼ ਜਦੋਂ ਇਹ ਕਰ ਰਿਹਾ ਹੁੰਦਾ ਤਾਂ ਅਚਾਨਕ ਇੱਕ ਦਿਨ ਇੱਕ ਅਖਬਾਰ ਦੇ ਵਿੱਚ ਇਸ ਨੂੰ ਇੱਕ ਐਡ ਮਿਲਦੀ ਆ। ਉਹ ਅਖਬਾਰ ਦੀ ਐਡ ਇਹ ਸੀ ਕਿ ਇੱਕ ਪ੍ਰਾਈਵੇਟ ਬੈਂਕ ਨੂੰ ਕੈਸ਼ੀਅਰ ਦੀ ਲੋੜ ਸੀ। ਸੋ ਇਹ ਜਾਂਦਾ ਉਸ ਬੈਂਕ ਦੇ ਵਿੱਚ ਤੇ ਆਪਦੀ ਸਾਰੀ ਇੰਟਰਵਿਊ ਵਗੈਰਾ ਦਿੰਦਾ ਤੇ ਉਹ ਬੈਂਕ ਇਸ ਨੂੰ ਕੈਸ਼ੀਅਰ ਦੇ ਤੌਰ ਤੇ ਭਰਤੀ ਕਰ ਲੈਂਦਾ। ਜਿਸ ਬੈਂਕ 'ਚ ਇਹ ਐਜ਼ ਅ ਕੈਸ਼ੀਅਰ ਕੰਮ ਕਰ ਰਿਹਾ ਸੀ, ਉਹ ਬੈਂਕ ਉੱਥੋਂ ਦਾ ਨਾਮੀ ਗ੍ਰਾਮੀ ਬੈਂਕ ਸੀ। ਉਸ ਸ਼ਹਿਰ ਦੇ ਸਭ ਤੋਂ ਵੱਧ ਗ੍ਰਾਹਕ ਸੀ ਉਸ ਬੈਂਕ ਕੋਲੇ ਹੋਰ ਸਾਰੇ ਬੈਂਕਾਂ ਦੇ ਮੁਕਾਬਲੇ। ਤੇ ਇਸ ਦਾ ਕਾਰਨ ਇਹ ਸੀ ਕਿ ਹੋਰ ਸਾਰੇ ਬੈਂਕ ਜਿਹੜੇ ਸੀਗੇ ਉਹ ਤਿੰਨ ਤੋਂ ਚਾਰ ਪਰਸੈਂਟ ਵਿਆਜ ਦਿੰਦੇ ਸੀ ਸਾਰੇ ਲੋਕਾਂ ਦੇ ਪੈਸਿਆਂ ਉੱਤੇ, ਪਰ ਇਹ ਇਕਲੌਤਾ ਬੈਂਕ ਸੀ ਜਿਹੜਾ ਤਿੰਨ ਤੋਂ ਚਾਰ ਨਹੀਂ, ਛੇ ਪਰਸੈਂਟ ਵਿਆਜ ਦੇ ਰਿਹਾ ਸੀ ਲੋਕਾਂ ਨੂੰ ਉਹਨਾਂ ਦੇ ਪੈਸਿਆਂ ਉੱਤੇ। ਸੋ ਲੋਕ ਸਾਰੇ ਜਿੰਨੇ ਵੀ ਉੱਥੇ ਬਿਜ਼ਨਸਮੈਨ ਸੀ, ਸਾਰੇ ਵੀ ਜਿੰਨੇ ਦੁਕਾਨਦਾਰ ਸੀ, ਉਹ ਸਾਰੇ ਇਸੇ ਬੈਂਕ ਦੇ ਵਿੱਚ ਆਪਣਾ ਪੈਸਾ ਰੱਖਦੇ ਸੀ ਤੇ ਛੇ ਪਰਸੈਂਟ ਤੱਕ ਉਹਨਾਂ ਨੂੰ ਵਿਆਜ ਉਸ ਪੈਸੇ ਉੱਪਰ ਮਿਲਦਾ ਸੀ। ਤੇ ਉਹ ਬੈਂਕ ਦੇ ਉੱਪਰ ਲੋਕਾਂ ਦਾ ਇੰਨਾ ਭਰੋਸਾ ਬਣ ਚੁੱਕਿਆ ਸੀ ਕਿ ਜੋ ਵੀ ਵਿਆਜ ਸਮੇਤ ਉਹਨਾਂ ਦੇ ਪੈਸੇ ਨਿਕਲਦੇ ਲੋਕਾਂ ਦੇ, ਤਾਂ ਉਹ ਵਾਪਸ ਤੋਂ ਫਿਰ ਇਸੇ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾ ਦਿੰਦੇ ਸੀ ਤਾਂ ਕਿ ਉਹਨਾਂ ਨੂੰ ਬਹੁਤ ਭਾਰੀ ਵਿਆਜ ਦੁਬਾਰਾ ਤੋਂ ਮਿਲ ਸਕੇ। ਜਾਣੀ ਕਹਿਣ ਦਾ ਮਤਲਬ ਕਿ ਲੋਕਾਂ ਦਾ ਭਰੋਸਾ ਇਸ ਬੈਂਕ ਉੱਪਰ ਬਹੁਤ ਜ਼ਿਆਦਾ ਸੀ। ਸੋ ਇਹ ਜੌਬ ਕਰ ਰਿਹਾ ਹੁੰਦਾ ਉੱਥੇ, ਤਾਂ ਜੌਬ ਕਰਦੇ ਕਰਦੇ ਦਾ ਇੱਕ ਵਾਰੀ ਪ੍ਰਮੋਸ਼ਨ ਹੋ ਜਾਂਦੀ ਹੈ ਇਹਦੀ। ਜਿਹੜਾ ਉਸ ਬੈਂਕ ਦਾ ਮਾਲਕ ਸੀ, ਉਹ ਬੈਂਕ ਵੀ ਉਸੇ ਬ੍ਰਾਂਚ ਦੇ ਵਿੱਚ ਬਹਿੰਦਾ ਹੁੰਦਾ ਤੇ ਉਹ ਨੋਟ ਕਰਦਾ ਕਿ ਇਹ ਬਹੁਤ ਮਿਹਨਤੀ ਬੰਦਾ, ਇਹਦੀ ਕਮਿਊਨੀਕੇਸ਼ਨ ਸਕਿੱਲ ਫਿਰ ਤੋਂ ਇੱਥੇ ਕੰਮ ਆਉਂਦੀ ਹੈ। ਇਹਦੇ ਇਸ ਦੀ ਕਮਿਊਨੀਕੇਸ਼ਨ ਸਕਿੱਲ ਨੂੰ ਵੇਖਦਾ ਹੋਇਆ, ਤੇ ਕਿਉਂਕਿ ਇੱਕ ਕੰਮ ਹੋਰ ਹੋ ਚੁੱਕਿਆ ਸੀ ਕਿ ਇਸ ਨੇ ਹੁਣ ਤੱਕ ਇਸ ਨੂੰ ਇਟਾਲੀਅਨ ਤਾਂ ਆਉਂਦੀ ਸੀ, ਉਦੋਂ ਬਾਅਦ ਅਮਰੀਕਾ ਦੇ ਵਿੱਚ ਰਹਿ ਕੇ ਇਹਨੇ ਫ੍ਰੈਂਚ ਤੇ ਇੰਗਲਿਸ਼ ਵੀ ਸਿੱਖ ਲੈਣਾ ਸੀ। ਹੁਣ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਸੀ ਤੇ ਇਸ ਨੂੰ ਪ੍ਰਮੋਸ਼ਨ ਮਿਲ ਗਈ। ਪ੍ਰਮੋਟ ਹੋ ਕੇ ਇਹ ਐਜ਼ ਅ ਮੈਨੇਜਰ ਬੈਂਕ 'ਚ ਕੰਮ ਕਰਨ ਲੱਗ ਗਿਆ। ਜਦੋਂ ਇਹ ਮੈਨੇਜਰ ਬਣ ਗਿਆ ਤਾਂ ਆਸੇ-ਪਾਸੇ ਸਾਰੇ ਬੈਂਕਾਂ ਦੇ ਵਿੱਚ ਤਰਥੱਲੀ ਮੱਚ ਗਈ ਕਿ ਇਹ ਬਹੁਤ ਮਿਹਨਤੀ ਬੰਦਾ, ਤੇ ਇਹ ਵਾਕਈ ਬਹੁਤ ਗ੍ਰਾਹਕ ਹੋਰ ਵੀ ਜੋੜਨ ਲੱਗ ਗਿਆ ਉਸ ਬੈਂਕ ਦੇ ਨਾਲ। ਪਰ ਜਦੋਂ ਇਹ ਸਾਰੇ ਕਾਸੇ ਨੂੰ ਉੱਥੇ ਐਜ਼ ਅ ਮੈਨੇਜਰ ਵੇਖ ਰਿਹਾ ਹੁੰਦਾ ਤਾਂ ਨੋਟ ਕਰਦਾ ਇਹ ਇੱਕ ਗੱਲ ਕਿ ਬੈਂਕ ਆਸੇ-ਪਾਸੇ ਜਿੱਥੇ ਦਾ ਕਹਿ ਰਿਹਾ, ਆਸੇ-ਪਾਸੇ ਦੇ ਲੋਕਾਂ ਨੂੰ, ਸਾਰੇ ਗ੍ਰਾਹਕਾਂ ਨੂੰ ਇਹ ਗੱਲ ਕਹਿ ਰਿਹਾ ਕਿ ਅਸੀਂ ਤੁਹਾਡਾ ਪੈਸਾ ਬਹੁਤ ਵੱਡੀਆਂ ਕੰਪਨੀਆਂ ਦੇ ਵਿੱਚ ਇਨਵੈਸਟ ਕਰਦੇ ਹਾਂ, ਅਲੱਗ-ਅਲੱਗ ਜਗ੍ਹਾ ਤੇ ਇਨਵੈਸਟ ਕਰਦੇ ਹਾਂ ਤੇ ਉਸ ਤੇ ਸਾਨੂੰ ਭਾਰੀ ਵਿਆਜ ਮਿਲਦਾ ਤੇ ਬਹੁਤ ਮੁਨਾਫਾ ਹੁੰਦਾ, ਤੇ ਉਸ ਮੁਨਾਫੇ ਦੇ ਵਿੱਚੋਂ ਕੁਝ ਮੁਨਾਫਾ ਅਸੀਂ ਆਪ ਰੱਖ ਲੈਂਦੇ ਹਾਂ ਤੇ ਕੁਝ ਛੇ ਪਰਸੈਂਟ ਤੁਹਾਨੂੰ ਦੇ ਦਿੰਦੇ ਹਾਂ। ਪਰ ਬੈਂਕ ਤਾਂ ਇਹ ਕਰ ਹੀ ਨਹੀਂ ਰਿਹਾ। ਬੈਂਕ ਤਾਂ ਕੁਝ ਪੈਸੇ ਰੱਖ ਕੇ ਤੇ ਲੋਕਾਂ ਦੇ ਪੈਸੇ ਹੀ ਲੋਕਾਂ ਨੂੰ ਵਾਪਸ ਦੇ ਰਿਹਾ। ਜਿਵੇਂ ਇੱਕ ਬੰਦੇ ਦੇ ਪੈਸੇ ਦੂਜੇ ਨੂੰ ਦੇਤੇ, ਦੂਜੇ ਦੇ ਤੀਜੇ ਨੂੰ ਦੇਤੇ, ਤੀਜੇ ਦੇ ਚੌਥੇ ਨੂੰ ਦੇਤੇ, ਚੌਥੇ ਦੇ ਪੰਜਵੇਂ ਨੂੰ ਦੇਤੇ ਤੇ ਪੰਜਵੇਂ ਦੇ ਫਿਰ ਪਹਿਲੇ ਨੂੰ ਦੇਤੇ। ਜਾਣੀ ਇਹ ਕੰਮ ਉਹ ਬੈਂਕ ਕਰ ਰਿਹਾ ਹੁੰਦਾ ਤੇ ਇਹ ਗੱਲ ਇਹਨੂੰ ਅਟਪਟੀ ਜਿਹੀ ਲੱਗਦੀ ਆ ਕਿ ਇਹ ਕਿੱਦਾਂ ਹੋ ਰਿਹਾ। ਸੋ ਇਸ ਬਾਰੇ ਉਹ ਆਪਣੇ ਮਾਲਕ ਨਾਲ ਗੱਲ ਕਰਨੀ ਚਾਹੁੰਦਾ ਤੇ ਇੱਕ ਦਿਨ ਉੱਠ ਕੇ ਆਪਣੇ ਮਾਲਕ ਕੋਲੇ ਜਾਂਦਾ, ਉਸਦੇ ਕਮਰੇ 'ਚ ਜਾਂਦਾ ਤੇ ਉਹਦੇ ਨਾਲ ਇਹ ਗੱਲ ਸਾਂਝੀ ਕਰਦਾ। ਜਦੋਂ ਹੀ ਇਹ ਮਾਲਕ ਨਾਲ ਇਹ ਗੱਲ ਕਰਦਾ ਤਾਂ ਉਸ ਨੂੰ ਇਹ ਪਤਾ ਲੱਗ ਜਾਂਦਾ ਮਾਲਕ ਨੂੰ ਕਿ ਹੁਣ ਮੇਰੀ ਗੱਲ ਦਾ, ਮੇਰੀ ਚਲਾਕੀ ਦਾ ਇਸ ਬੰਦੇ ਨੂੰ ਪਤਾ ਲੱਗ ਚੁੱਕਿਆ। ਸੋ ਮਾਲਕ ਕੇਰਾਂ ਤਾਂ ਇਸ ਨੂੰ ਟਾਲ ਦਿੰਦਾ ਕਿ ਕੋਈ ਗੱਲ ਨਹੀਂ, ਹੁਣ ਮੈਂ ਬਿਜ਼ੀ ਆ, ਫਿਰ ਤੈਨੂੰ ਇਹ ਗੱਲ ਸਮਝਾਉਂਗਾ, ਪਰ ਤੂੰ ਕਿਸੇ ਨਾਲ ਇਹ ਗੱਲ ਨਾ ਕਰੀਂ, ਇਹ ਬੈਂਕ ਦੇ ਰੂਲਸ ਨੇ, ਇਹ ਬੈਂਕ ਦੀ ਸਿਕਿਉਰਿਟੀ ਦਾ ਮਸਲਾ। ਸੋ ਇਹ ਕਿਸੇ ਨਾਲ ਗੱਲ ਨਹੀਂ ਕਰਦਾ, ਪਰ ਮਾਲਕ ਨੂੰ ਇਹ ਗੱਲ ਪਤਾ ਲੱਗ ਜਾਂਦੀ ਆ ਕਿ ਹੁਣ ਕਦੋਂ ਨਾ ਕਦੋਂ, ਕਿਵੇਂ ਨਾ ਕਿਵੇਂ ਇਹ ਗੱਲ ਬਾਹਰ ਨਿਕਲ ਸਕਦੀ ਹੈ, ਕਿਉਂਕਿ ਇਸ ਬੰਦੇ ਨੂੰ, ਪੌਂਜੀ ਨੂੰ ਇਹ ਗੱਲ ਪਤਾ ਲੱਗ ਚੁੱਕੀ ਹੈ। ਸੋ ਹੁਣ ਮਾਲਕ ਭੱਜਣ ਦੀਆਂ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੰਦਾ ਤੇ ਜਿੱਥੇ ਉਹ ਚਾਰ ਪੰਜ ਦਿਨਾਂ ਬਾਅਦ ਫਰਾਰ ਹੋ ਜਾਂਦਾ। ਜਦੋਂ ਉਹ ਫਰਾਰ ਹੁੰਦਾ ਤਾਂ ਉਹ ਸ਼ੁੱਕਰਵਾਰ ਦਾ ਦਿਨ ਸੀ ਤੇ ਸ਼ਨੀਵਾਰ ਤੇ ਐਤਵਾਰ ਅਗਲੇ ਬੰਦ ਸੀ ਬੈਂਕ। ਸੋ ਚਾਰਲਸ ਪੌਂਜੀ ਆਪਦੇ ਘਰੇ ਆਰਾਮ ਨਾਲ ਆਪਦੀ ਛੁੱਟੀ ਕੱਟ ਰਿਹਾ ਹੁੰਦਾ ਜਦੋਂ, ਤਾਂ ਉਸ ਦਾ ਮਾਲਕ ਫਰਾਰ ਹੋ ਜਾਂਦਾ। ਇੰਨੀ ਜਲਦੀ ਫਰਾਰ ਹੁੰਦਾ ਕਿ ਉਹ ਆਪਦਾ ਘਰ ਵੀ ਵੇਚ ਜਾਂਦਾ ਜਾਂਦਾ ਜਾਂਦਾ। ਤੇ ਫਿਰ ਮੰਡੇ ਨੂੰ ਜਦੋਂ ਸੁਬਾਹ ਸੁਬਾਹ ਇਹ ਆ ਕੇ ਬੈਂਕ ਖੋਲਦਾ ਚਾਰਲਸ ਪੌਂਜੀ, ਤਾਂ ਬੈਂਕ ਦੀ ਤਿਜੋਰੀ ਦਾ ਨਜ਼ਾਰਾ ਵੇਖ ਕੇ ਇਹ ਬੰਦੇ ਦੇ ਪੈਰਾਂ ਥੱਲੋਂ ਧਰਤੀ ਨਿਕਲ ਜਾਂਦੀ ਆ, ਕਿਉਂਕਿ ਬੈਂਕ ਦੇ ਵਿੱਚ ਸਾਰਾ ਕੈਸ਼ ਗਾਇਬ ਹੋ ਚੁੱਕਿਆ ਸੀ, ਸਾਰੀ ਜਿੰਨੀ ਵੀ ਗੋਲਡ, ਸਿਲਵਰ ਸਾਰਾ ਕੁਝ ਸੀ, ਜਾਣੀ ਸਾਰੀ ਹੀ ਤਿਜੋਰੀ ਖਾਲੀ ਹੋ ਚੁੱਕੀ ਸੀ। ਤੇ ਇਹ ਵੇਖ ਕੇ ਇਸ ਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਇਹ ਕੰਮ ਮੇਰੇ ਮਾਲਕ ਦਾ ਹੀ ਹੋ ਸਕਦਾ ਹੈ। ਸੋ ਹਜੇ ਤੱਕ ਕੋਈ ਗਾਹਕ ਆਇਆ ਨਹੀਂ ਸੀ ਤੇ ਇਹ ਕੀ ਕਰਦਾ, ਉੱਥੇ ਛੱਡ ਕੇ ਸਾਰਾ ਕੁਝ ਭੱਜ ਕੇ ਉਸ ਮਾਲਕ ਦੇ ਘਰੇ ਜਾਂਦਾ ਤੇ ਮਾਲਕ ਦੇ ਗੇਟ ਉੱਪਰ ਲੌਕ ਲੱਗਿਆ ਮਿਲਦਾ ਇਹਨੂੰ। ਜਦੋਂ ਲੌਕ ਲੱਗਿਆ ਮਿਲਦਾ ਤਾਂ ਇਸ ਦੀ ਗੱਲ, ਇਸ ਦਾ ਵਿਸ਼ਵਾਸ ਇਹ ਪੱਕਾ ਹੋ ਜਾਂਦਾ ਕਿ ਵਾਕਈ ਹੁਣ ਬੈਂਕ ਦਾ ਮਾਲਕ ਭੱਜ ਚੁੱਕਿਆ। ਹੁਣ ਜਦੋਂ ਬੈਂਕ ਦਾ ਮਾਲਕ ਭੱਜ ਚੁੱਕਿਆ ਸੀ ਤਾਂ ਬੈਂਕ ਦੀ ਮੈਨੇਜਮੈਂਟ ਦੇ ਵਿੱਚ ਟੌਪ ਦਾ ਬੰਦਾ ਚਾਰਲਸ ਪੌਂਜੀ ਹੀ ਬਚਿਆ ਸੀ ਤੇ ਇਹਨੂੰ ਇਹ ਸਮਝਣ 'ਚ ਵੀ ਦੇਰ ਨਹੀਂ ਲੱਗਦੀ ਕਿ ਹੁਣ ਪੁਲਿਸ ਮੈਨੂੰ ਵੀ ਭਾਲੂਗੀ। ਤੇ ਦੂਜੇ ਪਾਸੇ ਇਹ ਫਰਾਰ ਹੋ ਜਾਂਦਾ ਇੱਕ ਪਾਸੇ, ਤੇ ਦੂਜੇ ਪਾਸੇ ਜਦੋਂ ਉਹੀ ਗ੍ਰਾਹਕ ਬੈਂਕ ਦੇ ਵਿੱਚ ਆਉਣ ਲੱਗਦੇ ਆ, ਉਹਨਾਂ ਨੂੰ ਉੱਥੇ ਕੋਈ ਮਿਲਦਾ ਨਹੀਂਗਾ, ਤਾਂ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਇਕੱਠੇ ਹੋ ਜਾਂਦੇ ਆ ਲੋਕ, ਸਾਰੇ ਗ੍ਰਾਹਕ ਬੈਂਕ ਦੇ ਇਕੱਠੇ ਹੋ ਕੇ ਬੈਂਕ ਤੇ ਧਾਵਾ ਬੋਲ ਦਿੰਦੇ ਆ, ਜਾਣੀ ਗੁੱਸੇ 'ਚ ਆ ਜਾਂਦੇ ਆ ਪੂਰੇ 'ਚ ਕਿ ਸਾਡੇ ਪੈਸੇ ਲੈ ਕੇ ਕਿਵੇਂ ਭੱਜ ਗਏ, ਇੱਥੇ ਇਸ ਦਾ ਜ਼ਿੰਮੇਵਾਰ ਕੌਣ ਆ। ਉੱਥੇ ਪੁਲਿਸ ਆਉਂਦੀ ਆ, ਲੋਕਾਂ ਤੇ ਲਾਠੀ ਚਾਰਜ ਵੀ ਹੁੰਦਾ, ਲੋਕਾਂ ਨੂੰ ਟਿਕਾਇਆ ਜਾਂਦਾ ਤੇ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਇਆ ਜਾਂਦਾ ਕਿ ਅਸੀਂ ਜਲਦ ਤੋਂ ਜਲਦ ਚੋਰਾਂ ਨੂੰ ਫੜ ਲਾਂਗੇ, ਤੁਹਾਡੇ ਪੈਸੇ ਵਾਪਸ ਕਰਾ ਦਾਂਗੇ। ਤੇ ਹੁਣ ਚਾਰਲਸ ਪੌਂਜੀ ਫਰਾਰ ਚੱਲ ਰਿਹਾ ਸੀ। ਚਾਰਲਸ ਪੌਂਜੀ ਦੇ ਸਾਰੇ ਪੈਸੇ ਮੁੱਕ ਚੁੱਕੇ ਸੀ, ਜਿੰਨਾ ਉਹਦੇ ਕੋਲੇ ਮਾੜਾ ਮੋਟਾ ਧਨ ਇਕੱਠਾ ਕੀਤਾ ਹੋਇਆ ਸੀ ਉਹ ਨਿਬੜ ਚੁੱਕਿਆ ਸੀ, ਯਾਨੀ ਖਾਣ ਪੀਣ ਤੇ ਲੱਗ ਚੁੱਕਿਆ ਸੀ। ਰੋਜ਼ ਦੀਆਂ ਜ਼ਰੂਰਤਾਂ ਉਸ ਦੀਆਂ ਪੂਰੀਆਂ ਨਹੀਂ ਹੋ ਰਹੀਆਂ ਸੀ ਹੁਣ। ਤੇ ਉਹ ਸਕੀਮ ਕਰਦਾ ਹੈ ਕਿ ਕਿਉਂ ਨਾ ਕੋਈ ਚੋਰੀ ਕੀਤੀ ਜਾਵੇ, ਕਿਉਂਕਿ ਉਹ ਨੌਕਰੀ ਕਰ ਨਹੀਂ ਸਕਦਾ ਸੀ। ਹੁਣ ਉਹ ਚੋਰੀ ਕਰਨ ਦਾ ਮਨ ਬਣਾਉਂਦਾ ਤੇ ਚੋਰੀ ਕਰਨ ਦੇ ਲਈ ਬੰਦੇ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੰਦਾ, ਜਿੱਥੇ ਉਹਨੂੰ ਬਹੁਤ ਸਾਰਾ ਪੈਸਾ ਮਿਲ ਸਕੇ, ਜਿੱਥੇ ਉਹ ਆਪਦਾ ਗੁਜ਼ਾਰਾ ਕਰ ਸਕੇ ਉਸ ਪੈਸੇ ਦੇ ਨਾਲ। ਤਾਂ ਉਹ ਇੱਕ ਗੱਲ ਨੋਟ ਕਰਦਾ ਕਿ ਉਹਦੇ ਮਾਲਕ ਦੇ ਭੱਜਣ ਤੋਂ ਦੋ ਤਿੰਨ ਦਿਨ ਪਹਿਲਾਂ ਬੈਂਕ ਦੇ ਵਿੱਚੋਂ ਇੱਕ ਬਹੁਤ ਵੱਡੀ ਰਾਸ਼ੀ ਕਢਾ ਕੇ ਲਿਆ ਸੀ ਇੱਕ ਬੰਦਾ, ਤੇ ਉਸ ਦਾ ਇਸ ਨੂੰ ਐਡਰੈਸ ਵੀ ਪਤਾ ਸੀ ਤੇ ਉਹ ਬੰਦਾ ਪਹਿਲਾਂ ਤੋਂ ਵੀ ਬਹੁਤ ਅਮੀਰ ਸੀ। ਸੋ ਇਹ ਮਨ ਬਣਾਉਂਦਾ ਕਿ ਆਪਾਂ ਅੱਜ ਰਾਤ ਉਸ ਬੰਦੇ ਦੇ ਘਰ ਚੋਰੀ ਕਰੀਏ। ਚੋਰੀ ਕਰਨ ਲਈ ਇਹ ਰਾਤ ਨੂੰ ਜਾਂਦਾ, ਜਾ ਕੇ ਇਹਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਸ ਬੰਦੇ ਦਾ ਸਾਰਾ ਘਰ ਫਰੋਲ ਦਿੰਦਾ ਇਹ, ਪਰ ਇਹਨੂੰ ਉੱਥੇ ਪੰਜੀ ਵੀ ਨਹੀਂ ਮਿਲਦੀ, ਕੁਛ ਨਹੀਂ ਮਿਲਦਾ। ਨਿਰਾਸ਼ ਹੋ ਕੇ ਜਦੋਂ ਇਹ ਮੁੜਨ ਲੱਗਦਾ ਤਾਂ ਇੱਕ ਟੇਬਲ ਤੇ ਇਸ ਦੀ ਨਿਗਾਹ ਵੱਜਦੀ ਹੈ, ਜਿੱਥੇ ਇੱਕ ਖਾਲੀ ਚੈੱਕ ਰੱਖਿਆ ਹੋਇਆ ਸੀ ਤੇ ਇੱਕ ਕਾਗਜ਼ ਪਿਆ ਸੀ ਤੇ ਇੱਕ ਪੈਨ ਪਿਆ ਸੀ।
ਖਾਲੀ ਚੈੱਕ ਤੇ ਜਦੋਂ ਇਹ ਖਾਲੀ ਚੈੱਕ ਨੂੰ ਚੱਕ ਕੇ ਵੇਂਹਦਾ ਤਾਂ ਉੱਥੇ ਉਸ ਪਏ ਕਾਗਜ਼ ਉੱਪਰ ਉਸ ਘਰ ਦੇ ਮਾਲਕ ਦੇ ਸਾਈਨ ਸਨ। ਤਾਂ ਇਹ ਕੀ ਕਰਦਾ, ਉਹ ਪੈਨ ਚੱਕ ਕੇ ਉਸ ਸਾਈਨ ਸਾਈਨਸ ਨੂੰ ਕਾਪੀ ਕਰਨਾ ਸ਼ੁਰੂ ਕਰ ਦਿੰਦਾ ਤੇ ਉਸ ਚੈੱਕ ਉੱਪਰ ਸਾਈਨ ਕਰ ਲੈਂਦਾ, ਤਾਂ ਕਿ ਇਹ ਬੈਂਕ ਦੇ ਵਿੱਚ ਉਹ ਚੈੱਕ ਲਾ ਕੇ ਪੈਸੇ ਕਢਾ ਸਕੇ। ਸੋ ਜਦੋਂ ਹੀ ਅਗਲੀ ਸਵੇਰ ਹੁੰਦੀ ਆ, ਇਹ ਬੰਦਾ ਕੀ ਕਰਦਾ, ਬੈਂਕ ਦੇ ਵਿੱਚ ਵੱਜਦਾ, ਬੈਂਕ 'ਚ ਜਾ ਕੇ ਉਹ ਚੈੱਕ ਲਾ ਦਿੰਦਾ। ਪਰ ਉੱਥੇ ਇਹਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਨ ਦਾ ਕਾਰਨ ਉਹ ਬੈਂਕ ਦੀ ਧੋਖਾਧੜੀ ਨਹੀਂ ਸੀ ਕਿ ਇਹਦਾ ਉਸ ਬੈਂਕ ਦੇ ਕੇਸ ਦੇ ਵਿੱਚ ਨਾਮਜ਼ਦ ਸੀਗਾ, ਇਹ ਇਹਦਾ ਨਾਮ ਦਰਜ ਸੀ ਕੇਸ ਦੇ ਵਿੱਚ, ਇਹ ਕਾਰਨ ਨਹੀਂ ਸੀ। ਦਰਅਸਲ ਇਹ ਕੀ ਕਰਦਾ, ਜਿਹੜੇ ਪੈਸੇ ਭਰਦਾ ਉਸ ਚੈੱਕ ਉੱਪਰ ਉਹ ਚਾਰ ਸੌ ਤੇਈ ਰੁਪਏ ਭਰਦਾ, ਪਰ ਬੈਂਕ ਦੇ ਅਕਾਊਂਟ ਦੇ ਵਿੱਚ ਓਨੇ ਪੈਸੇ ਹੈ ਨਹੀਂ ਸੀ। ਜਦੋਂ ਹੀ ਇਹ ਲਾਉਂਦਾ ਚੈੱਕ ਤੇ ਚੈੱਕ ਇਸ ਦਾ ਬਾਉਂਸ ਹੋ ਜਾਂਦਾ ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਆ। ਗ੍ਰਿਫਤਾਰ ਕਰਕੇ ਪੁਲਿਸ ਜਦੋਂ ਹੀ ਇਹਨੂੰ ਥਾਣੇ 'ਚ ਲੈ ਜਾਂਦੀ ਆ, ਤਾਂ ਹੌਲੀ-ਹੌਲੀ ਜਦੋਂ ਇਹਦੀ ਹਿਸਟਰੀ ਕੱਢਣ ਲੱਗਦੀ ਆ ਪੁਲਿਸ, ਤਾਂ ਪੁਲਿਸ ਨੂੰ ਵੀ ਇਹ ਜਾਣਨ 'ਚ ਦੇਰ ਨਹੀਂ ਲੱਗੀ ਕਿ ਇਹ ਉਹੀ ਚਾਰਲਸ ਪੌਂਜੀ ਹੈ, ਉਸ ਬੈਂਕ ਦਾ ਮੈਨੇਜਰ, ਜਿਸ ਬੈਂਕ ਨੇ ਲੋਕਾਂ ਦੇ ਅਰਬਾਂ ਖਰਬਾਂ ਰੁਪਏ ਠੱਗ ਲਏ। ਹੁਣ ਪੁਲਿਸ ਕੀ ਕਰਦੀ ਹੈ, ਇਸ ਨੂੰ ਉਸ ਕੇਸ ਵਿੱਚ ਵੀ ਗ੍ਰਿਫਤਾਰ ਕਰ ਲੈਂਦੀ ਹੈ, ਗ੍ਰਿਫਤਾਰੀ ਪਾ ਦਿੰਦੀ ਹੈ। ਤੇ ਹੁਣ ਇਸ ਦਾ ਚੈੱਕ ਬਾਉਂਸ ਵਾਲਾ ਕੇਸ ਤਾਂ ਪਿੱਛੇ ਰਹਿ ਜਾਂਦਾ ਤੇ ਉਹ ਕੇਸ ਚੱਲ ਵੜਦਾ ਜਿਹੜੇ ਕੇਸ ਦੇ ਵਿੱਚ ਇਹਨੇ ਧੋਖਾਧੜੀ ਕੀਤੀ। ਇਹਨੇ ਤਾਂ ਦਰਅਸਲ ਧੋਖਾਧੜੀ ਕੀਤੀ ਨਹੀਂ ਸੀ, ਇਹ ਤਾਂ ਅਣਜਾਣ ਸੀ, ਧੋਖਾਧੜੀ ਤਾਂ ਮਾਲਕ ਨੇ ਕੀਤੀ ਸੀ, ਪਰ ਇਹ ਵੀ ਮੈਨੇਜਰ ਸੀ ਉਸ ਬੈਂਕ ਦਾ, ਤਾਂ ਕਰਕੇ ਇਹ ਵੀ ਨਾਮਜ਼ਦ ਸੀ। ਸੋ ਇਸ ਦਾ ਕੇਸ ਜਦੋਂ ਚੱਲ ਪੈਂਦਾ ਤਾਂ ਉਸ ਕੇਸ ਦੇ ਵਿੱਚ ਇਸ ਨੂੰ ਤਿੰਨ ਸਾਲ ਦੀ ਸਜ਼ਾ ਹੋ ਜਾਂਦੀ ਆ। ਤਿੰਨ ਸਾਲ ਦੀ ਸਜ਼ਾ ਇਹ ਭੁਗਤਦਾ ਤੇ ਬਾਹਰ ਆਉਂਦਾ। ਇਹ ਉੱਨੀ ਸੌ ਗਿਆਰਾਂ ਦੇ ਵਿੱਚ ਬਾਹਰ ਆਉਂਦਾ। ਉੱਨੀ ਸੌ ਸੱਤ ਦੇ ਵਿੱਚ ਇਹ ਕੈਨੇਡਾ ਦੇ ਵਿੱਚ ਆਇਆ ਸੀ। ਪਿੱਛੇ ਮੇਰੀ ਇਹ ਗੱਲ ਦੱਸਣ ਕੰਨੀਓਂ ਰਹਿ ਗਈ ਕਿ ਇਹ ਉੱਨੀ ਸੌ ਸੱਤ ਦੇ ਵਿੱਚ ਕੈਨੇਡਾ ਆਇਆ ਸੀ। ਸੋ ਕੈਨੇਡਾ ਉੱਨੀ ਸੌ ਸੱਤ ਦੇ ਵਿੱਚ ਆ ਕੇ ਹੁਣ ਇਹ ਤਿੰਨ ਸਾਲ ਦੀ ਜੇਲ੍ਹ ਕੱਟ ਕੇ ਉੱਨੀ ਸੌ ਗਿਆਰਾਂ ਦੇ ਵਿੱਚ ਜੇਲ੍ਹ ਚੋਂ ਬਾਹਰ ਆ ਗਿਆ ਤੇ ਨੌਕਰੀ ਦੀ ਤਲਾਸ਼ ਫਿਰ ਤੋਂ ਇਹਨੇ ਸ਼ੁਰੂ ਕਰਤੀ। ਨੌਕਰੀ ਦੀ ਤਲਾਸ਼ ਜਦੋਂ ਇਹ ਕਰਦਾ, ਇਹਨੂੰ ਕੋਈ ਨੌਕਰੀ ਨਹੀਂ ਮਿਲਦੀ, ਤਾਂ ਇਹ ਫਿਰ ਤੋਂ ਮੂਵ ਹੋਣ ਦਾ ਮਨ ਬਣਾ ਲੈਂਦਾ ਅਮਰੀਕਾ। ਸੋ ਹੁਣ ਇਹ ਕੈਨੇਡਾ ਨੂੰ ਟਾਟਾ ਬਾਏ ਬਾਏ ਕਹਿ ਦਿੰਦਾ ਤੇ ਜਾਂਦਾ ਅਮਰੀਕਾ। ਅਮਰੀਕਾ 'ਚ ਹੁਣ ਇਹ ਬੋਸਟਨ ਸ਼ਹਿਰ ਦੀ ਜਗ੍ਹਾ ਅਟਲਾਂਟਾ ਜਾਂਦਾ। ਹੁਣ ਅਟਲਾਂਟਾ ਵਿੱਚ ਨੌਕਰੀ ਦੀ ਭਾਲ ਕਰਦਾ ਕਰਦਾ ਪੌਂਜੀ ਇੱਕ ਬੰਦੇ ਨੂੰ ਮਿਲਦਾ, ਜੋ ਬੰਦਾ ਇੱਕ ਗੈਂਗ ਦੇ ਵਿੱਚ ਸ਼ਾਮਲ ਹੁੰਦਾ, ਇੱਕ ਗਰੋਹ ਦੇ ਵਿੱਚ ਸ਼ਾਮਲ ਹੁੰਦਾ, ਜਿਸ ਗੈਂਗ ਦਾ ਕੰਮ ਹੁੰਦਾ ਕਿ ਇਟਲੀ ਦੇ ਵਿੱਚੋਂ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਐਂਟਰ ਹੋ ਰਹੇ ਇਟਾਲੀਅਨ ਲੋਕਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਐਂਟਰੀ ਦਿਵਾਉਣਾ। ਹੁਣ ਐਂਟਰੀ ਦਿਵਾਉਣ ਦੇ ਲਈ ਉਹ ਜਿਹੜਾ ਸਾਰਾ ਗੈਂਗ ਕੰਮ ਕਰ ਰਿਹਾ ਹੁੰਦਾ, ਇਹ ਵੀ ਉਸ ਗੈਂਗ ਨੂੰ ਜੁਆਇਨ ਕਰ ਲੈਂਦਾ ਉਸ ਬੰਦੇ ਦੇ ਥਰੂ। ਹੁਣ ਉਸ ਗੈਂਗ ਵਿੱਚ ਕੰਮ ਕਰਦੇ ਹੋਏ ਇਸ ਨੂੰ ਚੰਗੀ ਕਮਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਕਮਾਈ ਦੇ ਨਾਲ ਇਸ ਦਾ ਗੁਜ਼ਾਰਾ ਵੀ ਚੰਗਾ ਹੋ ਜਾਂਦਾ ਹੈ। ਪਰ ਉਦੋਂ ਜਦੋਂ ਇਹ ਕੰਮ ਕਰ ਰਿਹਾ ਹੁੰਦਾ ਤਾਂ ਇੱਕ ਵਾਕਿਆ ਹੋ ਜਾਂਦਾ, ਉਹ ਵਾਕਿਆ ਇਹਨੂੰ ਫਿਰ ਤੋਂ ਜੇਲ੍ਹ ਪਹੁੰਚਾ ਦਿੰਦਾ। ਦਰਅਸਲ ਉੱਥੇ ਇੱਕ ਬਾਰਡਰ ਸਿਕਿਉਰਿਟੀ ਫੋਰਸ ਦੀ ਰੇਡ ਹੁੰਦੀ ਹੈ, ਜਿਸ ਰੇਡ ਦੇ ਵਿੱਚ ਇਸ ਦੇ ਹੋਰ ਟੀਮ ਮੈਂਬਰਸ, ਹੋਰ ਗੈਂਗ ਮੈਂਬਰਸ ਭੱਜ ਨਿਕਲਦੇ ਨੇ, ਪਰ ਇਹ ਉੱਥੇ ਗ੍ਰਿਫਤਾਰ ਹੋ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਅਮਰੀਕਾ ਦੀ ਕੋਰਟ ਇਸ ਨੂੰ ਦੋ ਸਾਲਾਂ ਦੀ ਹੋਰ ਸਜ਼ਾ ਸੁਣਾ ਦਿੰਦੀ ਹੈ। ਹੁਣ ਉਸ ਸਜ਼ਾ ਦੇ ਨਾਲ ਨਾਲ ਇਹ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਹੁੰਦਾ ਕਿ ਕੋਈ ਪੁਖਤਾ ਕੰਮ ਲੱਭਿਆ ਜਾਵੇ, ਜਿਸ ਕੰਮ ਦੇ ਵਿੱਚ ਚੰਗਾ ਪੈਸਾ ਹੋਵੇ, ਜੇਲ੍ਹ ਚੋਂ ਨਿਕਲਣ ਤੋਂ ਬਾਅਦ ਆਪਾਂ ਇੱਕ ਚੰਗਾ ਕੰਮ ਕਰਾਂਗੇ। ਇਹ ਜੇਲ੍ਹ ਚੋਂ ਨਿਕਲਦਾ ਦੋ ਸਾਲਾਂ ਬਾਅਦ, ਪਰ ਇਹਨੂੰ ਕੋਈ ਕੰਮ ਨਹੀਂ ਮਿਲ ਰਿਹਾ ਹੁੰਦਾ, ਤਾਂ ਇਹ ਫਿਰ ਤੋਂ ਮੂਵ ਹੋ ਜਾਂਦਾ ਬੋਸਟਨ ਸ਼ਹਿਰ। ਉਹੀ ਬੋਸਟਨ ਸ਼ਹਿਰ ਜਿੱਥੇ ਇਹ ਇਟਲੀ ਤੋਂ ਪਹਿਲੀ ਵਾਰ ਆਇਆ ਸੀ, ਜਿੱਥੇ ਇਹ ਪਹਿਲੀ ਵਾਰ ਆ ਕੇ ਭਾਂਡੇ ਮਾਂਜਣ ਲੱਗਿਆ ਸੀ ਤੇ ਵੇਟਰ ਦਾ ਕੰਮ ਵੀ ਇਹਨੇ ਕੀਤਾ ਸੀ, ਤੇ ਉਸ ਤੋਂ ਬਾਅਦ ਚੋਰੀ ਦੇ ਮਾਮਲੇ ਦੇ ਵਿੱਚ ਇਹਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਗਿਆ ਸੀ। ਸੋ ਹੁਣ ਇਹ ਉਸੇ ਬੋਸਟਨ ਸ਼ਹਿਰ ਦੇ ਵਿੱਚ ਆ ਕੇ ਇੱਕ ਮਾਈਨਿੰਗ ਕੈਂਪ 'ਚ ਜਾ ਵੜਦਾ, ਜਿੱਥੇ ਮਾਈਨਿੰਗ ਕੈਂਪ ਦੇ ਵਿੱਚ ਮਜ਼ਦੂਰ ਕੰਮ ਕਰ ਰਹੇ ਹੁੰਦੇ ਆ, ਤੇ ਉਹ ਮਜ਼ਦੂਰਾਂ ਦੇ ਨਾਲ ਇਹ ਵੀ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੰਦਾ, ਕੁਛ ਕੁ ਪੈਸੇ ਕਮਾਉਣੇ ਸ਼ੁਰੂ ਕਰ ਦਿੰਦਾ। ਪਰ ਇਹਦਾ ਹੁਣ ਮਕਸਦ ਇਹ ਹੁੰਦਾ ਕਿ ਮੈਂ ਇੰਡੀਪੈਂਡੈਂਟ ਕੰਮ ਕਰੂੰਗਾ, ਕੋਈ ਨਾ ਕੋਈ ਕਿਸੇ ਨਾ ਕਿਸੇ ਕੰਮ ਦੀ ਤਲਾਸ਼ ਕਰੂੰਗਾ, ਜਿਸ ਕੰਮ ਨੂੰ ਚਾਹੇ ਘੱਟ ਪੈਸਿਆਂ ਦੇ ਨਾਲ ਛੋਟੇ ਪੱਧਰ ਤੋਂ ਸ਼ੁਰੂ ਕੀਤਾ ਜਾਵੇ, ਪਰ ਉਸ ਕੰਮ ਨੂੰ ਵਧਾ ਕੇ ਵੱਡੇ ਪੱਧਰ ਤੇ ਲੈ ਜਾ ਲੈ ਜਾ ਸਕਾਂ ਮੈਂ। ਸੋ ਹੁਣ ਇਹ ਉਸ ਮਾਈਨਿੰਗ ਕੈਂਪ 'ਚ ਮਜ਼ਦੂਰੀ ਸ਼ੁਰੂ ਕਰ ਦਿੰਦਾ ਤੇ ਮਜ਼ਦੂਰੀ ਕਰਦਾ ਕਰਦਾ ਇਹ ਇੱਕ ਗੱਲ ਨੋਟ ਕਰਦਾ ਕਿ ਇਸ ਕੈਂਪ ਨੂੰ ਬਿਜਲੀ ਤੇ ਪਾਣੀ ਦੀ ਇੰਨੀ ਲੋੜ ਹੁੰਦੀ ਹੈ ਕਿ ਜੋ ਵੀ ਬੰਦੇ ਇਸ ਬਿਜਲੀ ਤੇ ਪਾਣੀ ਨੂੰ ਇਸ ਕੈਂਪ ਨੂੰ ਅਵੇਲੇਬਲ ਕਰਾਉਂਦੇ ਨੇ, ਜਾਣੀ ਵੇਚਦੇ ਨੇ, ਉਹਨਾਂ ਨੂੰ ਮੂੰਹ ਮੰਗੀ ਕੀਮਤ ਮਿਲਦੀ ਹੈ ਇਸ ਕੈਂਪ ਵੱਲੋਂ। ਸੋ ਇਹ ਵੀ ਮਨ ਬਣਾਉਂਦਾ ਕਿ ਆਪਾਂ ਵੀ ਹੋਵੇ ਨਾ ਤਾਂ ਹੋਵੇ ਬਿਜਲੀ ਤੇ ਪਾਣੀ ਇਹ ਕੈਂਪ ਨੂੰ ਦੇਣਾ ਸ਼ੁਰੂ ਕਰੀਏ, ਕਿਤੋਂ ਵੀ ਖਰੀਦ ਲਈਏ ਸਸਤੇ ਰੇਟ ਤੇ, ਇੱਥੇ ਮਹਿੰਗੇ ਰੇਟ ਤੇ ਦੇ ਦਈਏ। ਸੋ ਇਹ ਉਸ ਦੇ ਲਈ ਕੁਝ ਪੈਸੇ ਇਕੱਠੇ ਕਰਨੇ ਸ਼ੁਰੂ ਕਰਦਾ ਤੇ ਮਾਈਨਿੰਗ ਕੈਂਪ ਦੇ ਵਿੱਚ ਆਪਣਾ ਬਿਜਲੀ ਤੇ ਪਾਣੀ ਵਾਲਾ ਕੰਮ ਚਲਾਉਣਾ ਮਨ ਬਣਾਉਂਦਾ। ਮਨ ਬਣਾਉਂਦਾ ਹੀ ਹੈ ਇਹ ਕਿ ਉਦੋਂ ਨੂੰ ਉਸ ਕੈਂਪ ਦੇ ਵਿੱਚ ਅੱਗ ਲੱਗ ਜਾਂਦੀ ਆ ਤੇ ਉਸ ਅੱਗ ਦੇ ਵਿੱਚ ਹਜ਼ਾਰਾਂ ਮਜ਼ਦੂਰ ਜਲ ਕੇ ਸੁਆਹ ਹੋ ਜਾਂਦੇ ਨੇ ਤੇ ਹਜ਼ਾਰਾਂ ਜੇਰੇ ਇਲਾਜ ਹੁੰਦੇ ਨੇ ਹਸਪਤਾਲ ਦੇ ਵਿੱਚ, ਜਿਹੜੇ ਅੱਗ ਦੇ ਵਿੱਚ ਝੁਲਸ ਗਏ ਹੁੰਦੇ ਨੇ। ਤੇ ਉੱਥੇ ਇੱਕ ਨਰਸ ਕੰਮ ਕਰਦੀ ਸੀ ਉਸ ਕੈਂਪ ਦੇ ਵਿੱਚ, ਜੋ ਨਰਸ ਉੱਥੇ ਕੋਈ ਵੀ ਮੈਡੀਕਲ ਸਹੂਲਤ ਦਿੰਦੀ ਸੀ, ਜਿਹੜੇ ਵੀ ਲੋਕ ਉੱਥੇ ਮਾੜੇ ਮੋਟੇ ਬਿਮਾਰ ਹੋ ਜਾਂਦੇ ਸੀ ਉਹਨਾਂ ਨੂੰ ਉਹ ਦਵਾਈ ਦਵੂਈ ਦੇ ਦਿੰਦੀ ਸੀ। ਸੋ ਉਸ ਨਰਸ ਦੇ ਜਲਨ ਦੀ ਖਬਰ ਇਹ ਸੁਣਦਾ ਤਾਂ ਇਹਨੂੰ ਐਂ ਲੱਗਦਾ ਕਿ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਉਸ ਨਰਸ ਦਾ ਇਲਾਜ ਹੋ ਰਿਹਾ ਸੀ, ਉਸ ਨਰਸ ਦਾ ਆਪਰੇਸ਼ਨ ਹੋ ਰਿਹਾ ਸੀ ਤੇ ਆਪਰੇਸ਼ਨ ਦੇ ਵਿੱਚ ਉਸ ਨਰਸ ਨੂੰ ਸਕਿਨ ਦੀ ਲੋੜ ਸੀ। ਸੋ ਇਹ ਕੀ ਕਰਦਾ, ਇਹ ਜਾਂਦਾ, ਜਾ ਕੇ ਆਪਣੀ ਬੈਕ ਤੇ ਆਪਣੇ ਪੱਟ ਵਿੱਚੋਂ ਉਸ ਨੂੰ ਸਕਿਨ ਦੇ ਦਿੰਦਾ, ਮਾਸ ਦੇ ਦਿੰਦਾ, ਜਿਸ ਨਾਲ ਉਸ ਕੁੜੀ ਦਾ ਭਲਾ ਹੋ ਜਾਂਦਾ, ਉਸ ਕੁੜੀ ਦਾ ਇਲਾਜ ਹੋ ਜਾਂਦਾ। ਉਹ ਕੁੜੀ ਵਿਆਹੀ ਵੀ ਹੁੰਦੀ ਹੈ ਤੇ ਇਹ ਉਸ ਕੁੜੀ ਨੂੰ ਮਿਲਣਾ ਜੁਲਣਾ ਸ਼ੁਰੂ ਕਰਦਾ। ਤਾਂ ਮਿਲਦਾ ਗਿਲਦਾ ਜਦੋਂ, ਤਾਂ ਉਦੋਂ ਇਹਨੂੰ ਇਹ ਗੱਲ ਪਤਾ ਲੱਗ ਜਾਂਦੀ ਆ ਕਿ ਇਹ ਕੁੜੀ ਵਿਆਹੀ ਹੋਈ ਆ। ਸੋ ਇਹ ਉਸ ਦਾ ਖਹਿੜਾ ਛੱਡ ਦਿੰਦਾ। ਪਹਿਲਾਂ ਇਸ ਦਾ ਮਨ ਹੁੰਦਾ ਕਿ ਇਸ ਕੁੜੀ ਨਾਲ ਨੇੜਤਾ ਵਧਾਵਾਂਗੇ ਤੇ ਇਸ ਕੁੜੀ ਨਾਲ ਵਿਆਹ ਕਰਾਵਾਂਗੇ, ਪਰ ਇਹ ਕੰਮ ਇਹਦਾ ਹੋ ਨਹੀਂ ਪਾਉਂਦਾ, ਤਾਂ ਇਸ ਕੁੜੀ ਤੋਂ ਦੂਰੀ ਬਣਾ ਲੈਂਦਾ ਤੇ ਫਿਰ ਜਾ ਕੇ ਕੰਮ ਦੀ ਭਾਲ ਸ਼ੁਰੂ ਕਰ ਦਿੰਦਾ। ਪਰ ਇਸ ਤੋਂ ਬਾਅਦ, ਇਹ ਸਕਿਨ ਦੇਣ ਤੋਂ ਬਾਅਦ ਇਹਦੇ ਨਾਲ ਇੱਕ ਥੋੜੀ ਜਿਹੀ ਦੁਖਦ ਘਟਨਾ ਹੋਰ ਹੋ ਜਾਂਦੀ ਆ ਕਿ ਇਹਨੂੰ ਸਕਿਨ ਡਿਜ਼ੀਜ਼ ਹੋ ਜਾਂਦੀ ਆ। ਸਕਿਨ ਡਿਜ਼ੀਜ਼ ਨਾਲ ਇਹਦੀ ਸਾਰੀ ਚਮੜੀ ਉਤਰਨੀ ਸ਼ੁਰੂ ਹੋ ਜਾਂਦੀ ਆ ਤੇ ਇਸ ਦਾ ਇਲਾਜ ਚੱਲ ਪੈਂਦਾ। ਇਲਾਜ ਦੇ ਦੌਰਾਨ ਇਹ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦਾ, ਪਰ ਸਰਕਾਰ ਇਸ ਨੂੰ ਫ੍ਰੀ ਦੇ ਵਿੱਚ ਉਹ ਦਵਾਈਆਂ ਦਵਾ ਰਹੀ ਹੁੰਦੀ ਆ ਕਿਉਂਕਿ ਇਹਨੇ ਮਦਦ ਕੀਤੀ ਹੁੰਦੀ ਆ। ਪਰ ਉਸ ਇਲਾਜ ਦੇ ਕਾਰਨ ਇਹਦਾ ਇੰਨਾ ਕੰਮ ਵੱਧ ਚੁੱਕਿਆ ਹੁੰਦਾ ਕਿ ਇਹ ਕੋਈ ਵੀ ਨੌਕਰੀ ਹੁਣ ਕਰ ਨਹੀਂ ਸਕਦਾ ਸੀ, ਮਜ਼ਦੂਰੀ ਇਹ ਤੋਂ ਹੁੰਦੀ ਨਹੀਂ ਸੀ, ਤੇ ਮਜ਼ਦੂਰੀ ਕਰੂਗਾ ਵੀ ਕਿੱਥੇ ਜਦੋਂ ਉਹ ਕੈਂਪ ਤਾਂ ਜਲ ਕੇ ਸਵਾਹ ਹੋ ਗਿਆ ਸੀ। ਸੋ ਇਹ ਹੁਣ ਫਿਰ ਤੋਂ ਵਿਹਲਾ ਹੁੰਦਾ, ਕੰਮ ਦੀ ਭਾਲ ਫਿਰ ਤੋਂ ਸ਼ੁਰੂ ਕਰਦਾ ਕਿ ਸੌਖਾ ਕੰਮ ਕੋਈ ਮਿਲ ਜੇ ਜਿੱਥੇ ਇਹ ਆਪਦਾ ਕੰਮ ਕਰ ਸਕੇ, ਪੈਸੇ ਕਮਾ ਸਕੇ, ਗੁਜ਼ਾਰਾ ਕਰ ਸਕੇ। ਪਰ ਹੁਣ ਇਹਨੂੰ ਕੋਈ ਵੀ ਕੰਮ ਜਦੋਂ ਮਿਲਣਾ ਮੁਸ਼ਕਲ ਹੁੰਦਾ, ਤਾਂ ਅਚਾਨਕ ਇਹ ਇੱਕ ਦਿਨ ਇੱਕ ਪਾਰਕ ਵਿੱਚ ਬੈਠਾ ਹੁੰਦਾ, ਉੱਥੇ ਇੱਕ ਕੁੜੀ ਨਾਲ ਇਸ ਦੀ ਮੁਲਾਕਾਤ ਹੁੰਦੀ ਹੈ ਜੋ ਪਾਰਕ ਦੇ ਵਿੱਚ ਨਿੱਤ ਘੁੰਮਣ ਲਈ ਆਉਂਦੀ ਹੈ ਤੇ ਇਹ ਵੀ ਉੱਥੇ ਨਿੱਤ ਜਾਣ ਜਾਣਾ ਸ਼ੁਰੂ ਕਰ ਦਿੰਦਾ। ਉੱਥੇ ਉਸ ਕੁੜੀ ਨੂੰ ਇਹ ਰੋਜ਼ ਮਿਲਣਾ ਗਿਲਣਾ ਸ਼ੁਰੂ ਕਰਦਾ, ਤਾਂ ਉਸ ਕੁੜੀ ਨਾਲ ਇਸ ਦੀ ਨੇੜਤਾ ਵੱਧ ਜਾਂਦੀ ਹੈ। ਹੌਲੀ ਹੌਲੀ ਜਦੋਂ ਇਹ ਗੱਲਾਂ ਬਾਤਾਂ ਕਰਨ ਲੱਗਦੇ ਨੇ ਤਾਂ ਉਹ ਕੁੜੀ ਇਹ ਜਾਣ ਕੇ ਅਚੰਭਿਤ ਰਹਿ ਜਾਂਦੀ ਆ ਕਿ ਇਸ ਬੰਦੇ ਨੇ ਲੱਖ ਬਗਾਨੀ ਕੁੜੀ ਲਈ ਆਪਣੀ ਸਕਿਨ ਦੇ ਦਿੱਤੀ, ਜਿਹਦੇ ਨਾਲ ਇਹਨੂੰ ਵੀ ਸਕਿਨ ਡਿਜ਼ੀਜ਼ ਹੋ ਗਈ, ਜਾਣੀ ਐਨੀ ਮੁਸ਼ਕਲ ਸਹੇੜ ਲਈ ਲੱਖ ਬਗਾਨੀ ਕੁੜੀ ਲਈ ਇਸ ਬੰਦੇ ਨੇ। ਤਾਂ ਉਹ ਕੁੜੀ ਇਸ ਤੋਂ ਬੜੀ ਇੰਪ੍ਰੈਸ ਹੁੰਦੀ ਹੈ ਕਿ ਜੇ ਲੱਖ ਬਗਾਨੀ ਕੁੜੀ ਲਈ ਇਹ ਇੰਨਾ ਕੁਝ ਕਰ ਸਕਦਾ ਤਾਂ ਆਪਦੀ ਗਰਲਫ੍ਰੈਂਡ ਲਈ ਜਾਂ ਆਪਦੀ ਵਾਈਫ ਲਈ ਇਹ ਕੀ ਨਹੀਂ ਕਰ ਸਕਦਾ। ਸੋ ਉਹ ਕੁੜੀ ਇੰਪ੍ਰੈਸ ਹੋ ਕੇ ਇਸ ਨੂੰ ਪਸੰਦ ਕਰਨ ਲੱਗ ਜਾਂਦੀ ਆ ਤੇ ਕਰਦੇ ਕਰਾਉਂਦੇ ਥੋੜੇ ਸਮੇਂ ਦੇ ਵਿੱਚ ਹੀ ਇਹ ਗਰਲਫ੍ਰੈਂਡ ਬॉयਫ੍ਰੈਂਡ ਬਣ ਜਾਂਦੇ ਆ ਤੇ ਹੁਣ ਮਿਲਣਾ ਗਿਲਣਾ ਇਹਨਾਂ ਦਾ ਹੋਰ ਵੱਧ ਜਾਂਦਾ। ਦੋਸਤੋ, ਤੁਸੀਂ ਦੇਖ ਰਹੇ ਹੋ ਚਾਰਲਸ PONZI ਸਕੀਮ ਦੀ ਹਿਸਟਰੀ। ਸੋ ਵੀਡੀਓ ਜ਼ਿਆਦਾ ਲੌਂਗ ਹੋਣ ਕਰਕੇ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ ਹੈ। ਦੂਸਰਾ ਹਿੱਸਾ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬਹੁਤ ਜਲਦੀ ਤੁਹਾਡੇ ਲਈ ਅਪਲੋਡ ਕਰ ਦਿੱਤਾ ਜਾਵੇਗਾ। ਉਦੋਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਜ਼ਰੂਰੀ ਸੁਝਾਅ ਕਮੈਂਟਸ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।